ਜੈ ਮਾਤਾ ਦੀ। ਕੀ ਹਾਲ ਚਾਲ ਹੈ ਜੀ? ਸਭ ਨਵਰਾਤੇ ਮਨਾਉਣ 'ਚ ਸ਼ਰਧਾ ਭਾਵਨਾ 'ਚ ਪੂਰੀ ਤਰ੍ਹਾਂ ਲਿਪਤ ਹੋਣਗੇ। ਮਾਤਾ ਰਾਣੀ ਤੁਹਾਡੀਆਂ ਸਭ ਦੀਆਂ ਦੁਆਵਾਂ ਪੂਰੀਆਂ ਕਰੇ। ਪਰ ਕੀ ਤੁਹਾਨੂੰ ਪਤਾ ਤੁਲਸੀ ਦਾ ਪੌਦਾ ਸਿਰਫ ਆਮ ਬੂਟਾ ਨਹੀਂ ਹੈ, ਹਰ ਘਰ ਵਿੱਚ ਲੱਗਿਆ ਹੋਇਆ, ਹਰ ਘਰ ਦੇ ਵਿੱਚ ਲੱਗਿਆ ਹੋਇਆ। ਕਈਆਂ ਨੂੰ ਇਸ ਦੀ ਧਾਰਮਿਕ ਮਹੱਤਵ ਪਤਾ ਆ, ਕਈਆਂ ਨੂੰ ਧਾਰਮਿਕ ਹੀ ਪਤਾ ਹੈ, ਸਾਇੰਟੀਫਿਕ ਨਹੀਂ ਪਤਾ। ਸੋ ਮੈਂ ਨਾਲ ਸਾਇੰਟੀਫਿਕ ਮਹੱਤਵ ਵੀ ਦੱਸਾਂਗੀ ਔਰ ਜੋਤਿਸ਼ੀਆ ਮਹੱਤਵ ਵੀ ਤੁਲਸੀ ਮਾਤਾ ਦਾ ਦੱਸਾਂਗੀ। ਮੈਨੂੰ ਲੱਗਾ ਕਿ ਜਿੰਨੇ ਵੀ ਹਰਬਲ ਪਲਾਂਟਸ ਨੇ, ਜਿੰਨੇ ਵੀ ਧਾਰਮਿਕ ਰੁੱਖ ਜਾਂ ਪੌਦੇ ਨੇ, ਉਹਨਾਂ ਦਾ ਸਤਿਕਾਰ ਕਰਨਾ ਬਣਦਾ। ਉਂਝ ਤਾਂ ਮਦਰ ਨੇਚਰ ਦਾ ਸਤਿਕਾਰ ਸਾਰਿਆਂ ਨੂੰ ਕਰਨਾ ਚਾਹੀਦਾ, ਪਰ ਜਿਹੜਾ ਧਾਰਮਿਕ ਪੌਦੇ ਨੇ, ਸਾਡੇ ਧਰਮ ਕਰਮ ਨਾਲ ਜੁੜੇ ਹੋਏ ਧਾਰਮਿਕ ਪੌਦੇ ਨੇ, ਉਹਨਾਂ ਦੀ ਐਕਸਟਰਾ ਕੇਅਰ ਕਰਨੀ ਬਣਦੀ ਹੈ। ਇੱਕ ਹੈ ਤੁਲਸੀ ਦਾ ਪੌਦਾ, ਜਿਹੜਾ ਸਿਰਫ ਇੱਕ ਆਮ ਪੌਦਾ ਨਹੀਂ ਹੈ, ਸਗੋਂ ਪੁਰਾਤਨ ਗ੍ਰੰਥਾਂ 'ਚ ਇਸ ਨੂੰ ਲਕਸ਼ਮੀ ਜੀ ਦਾ ਰੂਪ ਮੰਨਿਆ ਗਿਆ ਹੈ। ਮੈਂ ਡਾਕਟਰ 13 Kaur ਲੈ ਕੇ ਆਈ ਹਾਂ ਇੱਕ ਨਵੀਂ ਵੀਡੀਓ। ਪਹਿਲਾਂ ਮੈਂ ਗੱਲ ਕਰ ਲੈਂਦੀ ਹਾਂ ਕਿ ਤੁਲਸੀ ਹੁੰਦੀ ਕਿੰਨੇ ਤਰ੍ਹਾਂ ਦੀ ਹੈ। ਰਾਮਾ ਤੁਲਸੀ, ਹਲਕਾ ਹਰਾ ਰੰਗ, ਹਲਕੇ ਹਰੇ ਰੰਗ ਦੇ ਪੱਤੇ, ਸੁਗੰਧ ਬਹੁਤ ਹੀ ਮਿੱਠੀ, ਆਯੁਰਵੈਦ ਵਿੱਚ ਸਭ ਤੋਂ ਵੱਧ ਦਵਾਈਆਂ 'ਚ ਵਰਤੀ ਜਾਂਦੀ ਹੈ। ਦੂਸਰੀ ਕਿਸਮ ਹੈ ਕ੍ਰਿਸ਼ਨਾ ਤੁਲਸੀ ਦੀ, ਜਿਹਨੂੰ ਤੁਸੀਂ ਸ਼ਿਆਮਾ ਤੁਲਸੀ ਵੀ ਕਹਿ ਦਿੰਦੇ ਹੋ। ਇਹਦੇ ਗੂੜ੍ਹੇ ਜਾਮਣੀ ਰੰਗ ਦੇ ਪੱਤੇ ਹੁੰਦੇ ਆ, ਤਿੱਖੀ ਤੇਜ਼ ਸੁਗੰਧ ਹੁੰਦੀ ਆ। ਸਕੰਦ ਪੁਰਾਣ ਵਰਗੇ ਮਹਾਨ ਗ੍ਰੰਥ 'ਚ ਇਸ ਨੂੰ ਵਿਸ਼ਨੂੰ ਭਗਤਾਂ ਲਈ ਸਭ ਤੋਂ ਪਵਿੱਤਰ ਮੰਨਿਆ ਗਿਆ। ਵਿਸ਼ਨੂੰ ਭਗਤ ਸਾਰੇ ਇਸ ਸ਼ਿਆਮਾ ਤੁਲਸੀ, ਕ੍ਰਿਸ਼ਨਾ ਤੁਲਸੀ ਦੀ ਵਰਤੋਂ ਧਾਰਮਿਕ ਅਨੁਸ਼ਠਾਨ ਵਿੱਚ ਕਰਦੇ ਨੇ। ਇੱਕ ਹੈ ਵਣਾ ਤੁਲਸੀ, ਜੰਗਲੀ ਤੁਲਸੀ ਕਹਿੰਦੇ ਉਹਨੂੰ, ਕਿਉਂਕਿ ਵਣ ਦਾ ਮਤਲਬ ਹੁੰਦਾ ਜੰਗਲ। ਵੱਡੇ ਵੱਡੇ ਪੱਤੇ ਹੁੰਦੇ ਆ, ਜੰਗਲਾਂ ਦੇ ਵਿੱਚ ਆਪ ਹੀ ਉੱਗ ਜਾਂਦੀ ਆ, ਕਿਉਂਕਿ ਕੁਦਰਤ ਹੈ, ਪ੍ਰਕਿਰਤੀ ਆ, ਆਪਣੇ ਆਪ ਆਪਣੇ ਆਪ ਨੂੰ ਰੀਗਰੋਥ ਕਰ ਲੈਂਦੀ ਹੈ। ਤਾਕਤਵਰ ਪ੍ਰਕਿਰਤਿਕ ਔਖਦੀ ਮੰਨਿਆ ਜਾਂਦਾ ਇਸ ਨੂੰ, ਔਖਦੀ ਕਹਿ ਲਓ, ਔਸ਼ਧੀ, ਇੱਕੋ ਜਿਹੇ ਸ਼ਬਦ। ਅਥਰਵਵੇਦ ਵਿੱਚ ਇਸ ਨੂੰ ਆਯੂਸ਼ ਵਾਧਕ ਕਿਹਾ ਗਿਆ। ਚੌਥੀ ਕਿਸਮ 'ਚ ਕਪੂਰ ਤੁਲਸੀ ਆ ਜਾਂਦੀ ਹੈ। ਪੱਤਿਆਂ ਦੇ ਵਿੱਚ ਕਪੂਰ ਵਰਗੀ ਮਹਿਕ ਹੈ। ਹਲਕਾ ਜਿਹਾ ਰੱਬ ਕਰੋਗੇ ਨਾ ਆਪਣੀ ਹਥੇਲੀ ਤੇ, ਤਾਂ ਕਪੂਰ ਵਰਗੀ ਖੁਸ਼ਬੂ ਆਉਣੀ ਹੈ ਉਹਦੇ ਵਿੱਚੋਂ। ਮੱਛਰ ਤੇ ਕੀੜਿਆਂ ਤੋਂ ਬਚਾਅ ਲਈ ਇਸ ਨੂੰ ਘਰਾਂ ਦੇ ਵਿੱਚ ਲਗਾਇਆ ਜਾਂਦਾ ਹੈ ਵਾੜ ਦੇ ਰੂਪ ਵਿੱਚ। ਦੇਖੋ, ਰਿਸਪੈਕਟ ਵੀ ਹੈ ਬੂਟੇ ਦੀ, ਉਹਦੀਆਂ ਹਰਬਲ ਪ੍ਰੋਪਰਟੀਜ਼ ਕਰਕੇ ਹੈ। ਧਾਰਮਿਕਤਾ ਦਾ ਨਜ਼ਰੀਆ ਵੱਖਰਾ ਹੈ ਤੇ ਸਾਇੰਟੀਫਿਕ ਨਜ਼ਰੀਆ ਜਿਹੜਾ ਉਹ ਵੱਖਰਾ ਹੈ। ਸੋ ਮੱਛਰ ਤੇ ਕੀੜੇ ਦੂਰ ਭੱਜਦੇ ਆ। ਕਪੂਰ ਤੁਲਸੀ ਹਰ ਘਰ 'ਚ ਲਗਾ ਸਕਦੇ ਹਾਂ ਆਪਾਂ। ਇੱਕ ਹੈ ਅੰਮ੍ਰਿਤ ਤੁਲਸੀ, ਪੰਜਵੀਂ ਕਿਸਮ ਹੈ। ਇਹ ਵਿਰਲੀਆਂ ਕਿਸਮਾਂ ਵਿੱਚੋਂ ਇੱਕ ਹੈ, ਘੱਟ ਹੀ ਹੁੰਦੀ ਹੈ। ਆਯੁਰਵੈਦਿਕ ਅਨੁਸਾਰ ਇਹ ਸਭ ਤੋਂ ਬਲਵਾਨ ਰੋਗਨਾਸ਼ਕ ਔਸ਼ਧੀ ਹੈ। ਇਹਨਾਂ ਦੇ ਵਿੱਚੋਂ ਜੇ ਮੈਂ ਕੈਲਕੂਲੇਟ ਕਰਨਾ ਹੋਵੇ, ਫਿਲਟਰੇਸ਼ਨ ਲਾਈ ਹੋਵੇ, ਤਾਂ ਰਾਮਾ ਤੁਲਸੀ ਤੇ ਕ੍ਰਿਸ਼ਨਾ ਤੁਲਸੀ ਹੀ ਸਭ ਤੋਂ ਵੱਧ ਘਰਾਂ ਵਿੱਚ ਲਗਾਈਆਂ ਜਾਂਦੀਆਂ ਹਨ। ਬਾਕੀ ਤਿੰਨ ਕਿਸਮਾਂ ਜ਼ਿਆਦਾਤਰ ਆਯੁਰਵੈਦਿਕ ਦਵਾਈਆਂ ਤੇ ਖਾਸ ਉਦੇਸ਼ਾਂ ਲਈ ਵਰਤੀਆਂ ਜਾਂਦੀਆਂ। ਕਿਹਾ ਤਾਂ ਇਹ ਜਾਂਦਾ ਆ ਕਿ ਜਦੋਂ ਤੁਹਾਡੇ ਜੀਵਨ 'ਚ ਕੋਈ ਬਦਲਾਅ ਆਉਣ ਵਾਲਾ ਹੋਵੇ ਨਾ, ਤਾਂ ਸਭ ਤੋਂ ਪਹਿਲਾ ਸੰਕੇਤ ਤੁਲਸੀ ਦੇ ਪੱਤੇ ਤੇ ਮੰਜਰੀਆਂ ਦਿੰਦੀਆਂ।
ਤੁਸੀਂ ਹੈਰਾਨ ਹੋਵੋਗੇ, ਅੱਜ ਦੇ ਵਿਸ਼ੇ 'ਚ ਮੈਂ ਦੱਸਣ ਲੱਗੀ ਹਾਂ ਕਿ ਤੁਹਾਡਾ ਇਹ ਪੌਦਾ, ਜੇ ਤੁਸੀਂ ਇਸ ਦੀ ਦੇਖਭਾਲ ਕੇਅਰ ਕਰਦੇ ਹੋ, ਹਰ ਰੋਜ਼ ਜਿਹੜੀਆਂ ਇਹਦੇ ਵਿੱਚ ਤਬਦੀਲੀਆਂ ਆਉਂਦੀਆਂ ਆ, ਉਹਦੇ ਵਿੱਚ ਚੰਗੇ ਤੇ ਮਾੜੇ ਅਲਰਟ ਹੁੰਦੇ ਨੇ। ਚੰਗੇ ਸੰਕੇਤ ਵੀ ਹੁੰਦੇ ਨੇ, ਮਾੜੇ ਸੰਕੇਤ ਵੀ ਹੁੰਦੇ ਨੇ। ਸੋ ਉਹ ਇਹ ਨਾ ਜਿੱਦਾਂ ਮੈਂ ਕਹਿੰਦੀ ਸੁਪਨਿਆਂ ਨੂੰ ਡੀਕੋਡ ਕਰਨਾ ਸਿੱਖੋ, ਇਸੇ ਤਰ੍ਹਾਂ ਪ੍ਰਕਿਰਤੀ ਨੂੰ ਡੀਕੋਡ ਕਰਨਾ ਸਿੱਖਣਾ ਪੈਣਾ। ਅਸੀਂ ਬੜਾ ਕੁਝ ਅਗਾਊਂ ਸਮੇਂ 'ਚ ਸੁਚੇਤ ਹੋ ਸਕਦੇ ਹਾਂ, ਠੀਕ ਹੈ, ਕਿ ਆਹ ਹੋਣ ਵਾਲਾ। ਸੋ ਮੈਂ 6 ਸੰਕੇਤ ਦੱਸਾਂਗੀ ਜੋ ਕਰਦੇ ਹਨ ਤੁਹਾਨੂੰ ਅਲਰਟ। ਅੱਜ ਦੀ ਵੀਡੀਓ 'ਚ ਤੁਸੀਂ ਦੇਖੋਗੇ ਕਿ ਕਿਸ ਤਰ੍ਹਾਂ ਸਭ ਤੋਂ ਪਹਿਲਾਂ ਤੁਲਸੀ ਦਾ ਜਿਹੜਾ ਮੈਂ ਧਾਰਮਿਕ ਮਹੱਤਵ ਤੁਹਾਨੂੰ ਦੱਸ ਦਿੱਤਾ, ਵਿਗਿਆਨ ਇਹਦੇ ਬਾਰੇ ਕੀ ਕਹਿੰਦਾ, ਮੈਂ 6 ਸੰਕੇਤ ਦੇਣ ਲੱਗੀ ਹਾਂ, ਠੀਕ ਹੈ। ਤੁਹਾਡੇ ਜੀਵਨ 'ਚ ਕੋਈ ਵੱਡਾ ਬਦਲਾਅ ਆਉਣ ਵਾਲਾ, ਕੋਈ ਤਬਦੀਲੀ ਆਉਣ ਵਾਲੀ ਆ, ਤਾਂ ਸਭ ਤੋਂ ਪਹਿਲਾ ਜਿਹੜਾ ਸੰਕੇਤ ਆ ਉਹ ਤੁਲਸੀ ਮਾਤਾ ਦੇ ਪੱਤੇ ਤੇ ਉਸ ਦੀਆਂ ਫੁੱਟੀਆਂ ਮੰਜਰੀਆਂ ਦੱਸ ਦਿੰਦੀਆਂ, ਠੀਕ ਹੈ। ਤੁਸੀਂ ਜੁੜੇ ਰਹਿਣਾ ਮੇਰੇ ਨਾਲ ਵੀਡੀਓ ਦੇ ਅੰਤ ਤੱਕ। ਉਹ ਕਿਹੜੇ 6 ਸੰਕੇਤ ਆ ਮੈਂ ਦੱਸਾਂ। ਸੰਕੇਤ ਦੇ ਵਿੱਚ ਚੰਗੇ ਵੀ ਨੇ, ਸੰਕੇਤ ਦੇ ਵਿੱਚ ਮਾੜੇ ਵੀ ਨੇ ਸੰਕੇਤ। ਸਮਾਂ ਕਿੱਦਾਂ ਦਾ ਆਉਣ ਵਾਲਾ ਉਹ ਪ੍ਰੀ ਅਲਰਟ ਕਰਦੀ ਹੈ ਤੁਹਾਨੂੰ। ਕੁਦਰਤ ਦੇ ਵਿੱਚ ਇੱਦਾਂ ਦੇ ਸੰਕੇਤ, ਇਹ ਬਖਸ਼ਿਸ਼ ਹੈ ਪਰਮਾਤਮਾ ਵੱਲੋਂ ਕਿ ਪੌਦੇ ਸਾਨੂੰ ਕਈ ਕੁਛ ਦੱਸਦੇ ਆ, ਸਾਨੂੰ ਡੀਕੋਡ ਨਹੀਂ ਕਰਨਾ ਆਉਂਦਾ। ਮੈਂ ਚੱਲਦੀ ਹਾਂ ਅੱਗੇ। ਅਸਲ 'ਚ ਤੁਲਸੀ ਮਾਤਾ ਵਿਸ਼ਨੂੰ ਪ੍ਰੇਮ ਦਾ ਪ੍ਰਤੀਕ ਹੈ। ਜਿਸ ਘਰ ਦੇ ਵਿੱਚ ਤੁਲਸੀ ਹੁੰਦੀ ਹੈ ਉੱਥੇ ਭੂਤ ਪ੍ਰੇਤ ਦਾਖਲ ਹੋ ਹੀ ਨਹੀਂ ਸਕਦਾ। ਤੁਲਸੀ ਦੀ ਮਾਤਾ ਜੇ ਤੁਸੀਂ ਗਲੇ 'ਚ ਪਾਉਂਦੇ ਹੋ ਤਾਂ ਪੁਰਾਤਨ ਗ੍ਰੰਥਾਂ 'ਚ ਮੰਨਿਆ ਜਾਂਦਾ ਹੈ ਕਿ ਯਮਦੂਤਾਂ ਤੋਂ ਰੱਖਿਆ ਕਰਦੀ ਹੈ। ਤੁਲਸੀ ਲਕਸ਼ਮੀ ਜੀ ਦੀ ਕਿਰਪਾ ਦਾ ਪ੍ਰਤੀਕ ਹੈ। ਸੋ ਮੈਕਸਿਮਮ ਘਰ ਹੈਗੇ ਆ ਜਿੱਥੇ ਇਸ ਤੁਲਸੀ ਨੂੰ ਪੂਜਿਆ ਜਾਂਦਾ, ਲਗਾਇਆ ਵੀ ਜਾਂਦਾ। ਲੋਕ ਹੁਣ ਸੁਚੇਤ ਹੋ ਗਏ, ਅਵੇਅਰ ਹੋ ਗਏ। ਮੈਂ ਸਾਇੰਟੀਫਿਕ ਮਹੱਤਵ ਵੱਲ ਆ ਜਾਵਾਂ। ਅਥਰਵਵੇਦ ਵਿੱਚ ਤੁਲਸੀ ਨੂੰ ਆਯੂਸ਼ ਵਰਧਨੀ ਕਿਹਾ ਗਿਆ। ਇਹਦੇ ਪੱਤਿਆਂ 'ਚ ਤੇਲ ਨਿਕਲਦਾ ਇਸ ਦਾ, ਜਿਹੜਾ ਐਂਟੀ ਬੈਕਟੀਰੀਅਲ ਹੁੰਦਾ, ਐਂਟੀ ਵਾਇਰਲ ਹੁੰਦਾ, ਐਂਟੀ ਫੰਗਲ ਹੁੰਦਾ। ਸੋ ਆਲ ਪਰਪਸ ਤੇਲ, ਕੀਮਤੀ ਤੇਲ, ਤੁਲਸੀ ਦਾ ਤੇਲ। ਘਰ ਦੇ ਵਿੱਚ ਇਹ ਲੱਗੀ ਹੋਵੇ ਜਿੱਥੇ ਉਸ ਦਾ ਔਰਾ ਸ਼ੁੱਧ ਹੁੰਦਾ, ਪੋਜ਼ੀਟਿਵ ਹੁੰਦਾ, ਆਕਸੀਜਨ ਬੜੀ ਵੱਧਦੀ ਹੈ, ਹਵਾ ਨੂੰ ਪਿਓਰ ਕਰਦੀ ਹੈ, ਸ਼ੁੱਧ ਕਰਦੀ ਹੈ। ਤੁਹਾਡੇ ਦਿਮਾਗ ਦੇ ਅੰਦਰ ਜਿਹੜੇ ਸਟ੍ਰੈਸ ਹਾਰਮੋਨ ਪੈਦਾ ਹੁੰਦੇ ਆ, ਇਹ ਉਹਨਾਂ ਨੂੰ ਘਟਾਉਂਦੀ ਆ। ਲਾ ਲਓ 5-7 ਬੂਟੇ, ਮਨ ਸ਼ਾਂਤ ਰਹਿੰਦਾ। ਸੋ ਮੈਂ ਚੱਲੀ ਹਾਂ ਮੇਨ ਮੁੱਖ ਮੁੱਦੇ ਵੱਲ ਕਿ ਤੁਲਸੀ ਦੇ ਉਹ 6 ਸੰਕੇਤ ਕਿਹੜੇ ਨੇ, ਉਹਨਾਂ ਚੋਂ ਕਿਹੜੇ ਚੰਗੇ ਆ ਤੇ ਕਿਹੜੇ ਮਾੜੇ ਆ। ਕਿਰਪਾ ਕਰਕੇ ਇਸ ਪੌਦੇ ਨੂੰ ਹਰ ਰੋਜ਼ ਗੌਰ ਨਾਲ ਦੇਖਿਆ ਕਰੋ। ਸਵੇਰੇ ਸ਼ਾਮ ਨੇੜੇ ਰਹਿੰਦੇ ਹੋ ਪ੍ਰਕਿਰਤੀ ਦੇ ਤਾਂ ਤੁਹਾਨੂੰ ਪਤਾ ਲੱਗ ਜਾਏਗਾ ਕਿ ਕੀ ਹੋਣ ਵਾਲਾ, ਤੁਸੀਂ ਸੁਚੇਤ ਹੋ ਜਾਓਗੇ ਅਗਾਊਂ। ਨੰਬਰ 1 ਤੇ ਮੰਜਰੀਆਂ ਅਚਾਨਕ ਆਉਣ ਲੱਗ ਪੈਣ, ਬੇਟਾਈਮ, ਬੇਮੌਕੇ। ਚਲੋ ਮੰਜਰੀਆਂ ਆਉਣਾ ਗਰੋਥ ਹੈ ਬੂਟੇ ਦੀ, ਚੰਗਾ ਇਸ਼ਾਰਾ ਹੈ। ਸੋ ਧਨ ਲਾਭ ਦੀ ਸੰਭਾਵਨਾ ਬਣਦੀ ਹੈ ਤੇ ਸੰਤਾਨ ਸੁੱਖ ਦੀ ਸੰਭਾਵਨਾ ਮਜ਼ਬੂਤ ਹੁੰਦੀ ਹੈ। ਜਦੋਂ ਤੁਹਾਡੇ ਤੁਲਸੀ ਦੇ ਪੱਤੇ ਹਰੇ ਚਮਕੀਲੇ ਸ਼ਾਈਨ ਕਰਦੇ ਹੁੰਦੇ ਆ ਤਾਂ ਸਮਝ ਲਓ ਕਿ ਪਰਿਵਾਰ ਦੇ ਵਿੱਚ ਰੋਗ ਮੁਕਤੀ ਹੈ, ਪਰਿਵਾਰ ਦੇ ਵਿੱਚ ਆਯੂ ਲੰਬੀ ਦੀ ਆਸ ਵੱਜਦੀ ਹੈ ਤੇ ਸ਼ੁਭ ਸਮੇਂ ਦੀ ਸ਼ੁਰੂਆਤ ਹੋਣ ਜਾ ਰਹੀ ਹੈ।
ਤੁਲਸੀ ਦੇ ਪੱਤਿਆਂ ਤੇ ਜਦੋਂ ਕਦੀ ਪੀਲਾਪਨ ਆਉਣਾ ਸ਼ੁਰੂ ਹੋ ਜਾਂਦਾ ਹੈ, ਸੁੱਕਾਪਨ ਸ਼ੁਰੂ ਹੋ ਜਾਣਾ ਹੁੰਦਾ, ਇਹ ਨਹੀਂ ਹੈ ਕਿ ਮੌਸਮ ਆ, ਪੱਤਝੜ ਹੈ ਤੇ ਉਹ ਪੱਤੇ ਡਿੱਗਣੇ ਹੀ ਨੇ। ਮੈਂ ਗੱਲ ਕਰਦੀ ਹਾਂ ਅਚਨਚੇਤ, ਉਹ ਰੁੱਤ ਵੀ ਨਹੀਂ ਹੈ ਤਦ ਇੱਦਾਂ ਹੋ ਜਾਏ, ਘਰ ਵਿੱਚ ਰੋਗ ਜਾਂ ਕਲੇਸ਼ ਆਏਗਾ। ਭਾਵ ਪੰਗਾਰਿਆਂ ਦੇ ਦਿਨ ਆ, ਬਸੰਤ ਦਾ ਮੌਸਮ ਆ, ਤਦ ਤੁਲਸੀ ਦਾ ਪੱਤਾ, ਤੁਲਸੀ ਦਾ ਪੌਦਾ ਪੀਲੇਪਨ 'ਚ ਆ ਗਿਆ, ਸੁੱਕੇਪਨ 'ਚ ਆ ਗਿਆ, ਕੋਈ ਰੋਗ ਲੱਗ ਗਿਆ, ਤਾਂ ਸਮਝ ਲਓ ਘਰ ਦੇ ਵਿੱਚ ਕੋਈ ਰੋਗ ਜਾਂ ਕਲੇਸ਼ ਹੈ। ਪੌਦੇ ਨੇ ਤੁਹਾਨੂੰ ਅਵੇਅਰ ਕਰ ਦਿੱਤਾ ਅਗਾਊਂ। ਡਾਲੀ ਟੁੱਟ ਜਾਏ ਅਚਾਨਕ, ਵੱਡਾ ਨੁਕਸਾਨ ਜਾਂ ਕਲੇਸ਼ ਹੋਣ ਦਾ ਡਰ ਹੈ। ਮਿੱਟੀ ਦੇ ਵਿੱਚ ਜਿਹੜੇ ਕੀੜੇ ਆ, ਜਿਹੜੀਆਂ ਜੜ੍ਹਾਂ ਵਾਲੇ ਪਾਸੇ, ਤਾਂ ਸਮਝ ਲਓ ਫਾਈਨੈਂਸ਼ਲੀ ਰੁਕਾਵਟਾਂ ਆਉਣ ਵਾਲੀਆਂ, ਵਿੱਤੀ ਰੁਕਾਵਟਾਂ ਆਉਣ ਵਾਲੀਆਂ। ਅਚਾਨਕ ਸੁਗੰਧ, ਇੱਕ ਨਾ ਮਹਿਕ ਜਿਹੀ ਉੱਠਦੀ ਹੋਵੇ ਉਹ ਪੌਦੇ ਦਾ ਔਰ ਆਲਾ ਦੁਆਲਾ, ਤੁਸੀਂ ਹੈਰਾਨ ਹੋਵੋਗੇ ਕਿ ਤੁਲਸੀ ਦਾ ਤਾਂ ਪੱਤਾ ਰਗੜੋ ਤਦ ਖੁਸ਼ਬੂ ਆਉਂਦੀ ਹੁੰਦੀ ਸੀ, ਇਹ ਤਾਂ ਉੱਦਾਂ ਹੀ ਆਉਣ ਲੱਗ ਪਈ ਆਲੇ ਦੁਆਲਿਓਂ। ਅਚਾਨਕ ਸੁਗੰਧਿਤ ਹੋ ਜਾਣਾ ਮਾਹੌਲ, ਵੱਡਾ ਆਸ਼ੀਰਵਾਦ ਪਰਮਾਤਮਾ ਦਾ ਮਿਲਣ ਵਾਲਾ ਤੇ ਤੁਹਾਡੇ ਘਰ ਦੀ ਦਹਲੀਜ਼ ਤੇ ਖੁਸ਼ੀਆਂ ਭੰਗੜੇ ਪਾਉਣ ਆਉਣ ਲੱਗੀਆਂ, ਤਿਆਰੀ ਕੱਸ ਲਓ। ਇਹ 6 ਸੰਕੇਤ ਨੇ, ਕੁਝ ਚੰਗੇ ਤੇ ਕੁਝ ਮਾੜੇ, ਇਹਨਾਂ ਨੂੰ ਦੇਖ ਲਿਆ ਕਰੋ। ਘਰ ਦੇ ਵਿੱਚ ਤੁਸੀਂ ਪੌਦਾ ਲਾਉਣਾ ਕਿੱਥੇ ਹੈ, ਮੈਂ ਵਾਸਤੂ ਟਿਪ ਵੀ ਦੇਣ ਲੱਗੀ ਹਾਂ, ਵਾਸਤੂ ਦੇ ਅਨੁਸਾਰ ਤੁਸੀਂ ਕਿੱਥੇ ਪੌਦਾ ਰੱਖਣਾ ਹੈ। ਇੱਦਾਂ ਹੀ ਨਹੀਂ ਹੈ ਕਿ ਪਲਾਂਟੇਸ਼ਨ ਕਰ ਲਈ ਹੈ, ਹੁਣ ਘਰ ਤਾਂ ਤੋੜ ਭੰਨ ਨਹੀਂ ਕਰ ਸਕਦੇ ਵਾਸਤੂ ਅਨੁਸਾਰ, ਆਪਾਂ ਉਹਨਾਂ ਨੂੰ ਰੀਸ਼ਫਲਿੰਗ ਕਰ ਸਕਦੇ ਬੂਟਿਆਂ ਦੀ। ਤੁਸੀਂ ਘਰ ਦਾ ਪੂਰਬ ਤੇ ਉੱਤਰ ਪੂਰਬ ਦੀ ਬੈਸਟ, ਸਭ ਤੋਂ ਸ਼ੁਭ ਕੋਣਾ ਹੈ ਜਿੱਥੇ ਤੁਲਸੀ ਦਾ ਗਮਲਾ ਰੱਖਣਾ ਜਾਂ ਤੁਲਸੀ ਦਾ ਪੌਦਾ ਲਗਾਉਣਾ ਹੈ। ਦੁਬਾਰਾ ਬੋਲ ਦਿੰਦੀ ਹਾਂ, ਪੂਰਬ ਵਾਲਾ ਪਾਸਾ, ਉੱਤਰ ਪੂਰਬ ਵਾਲਾ ਪਾਸਾ। ਕਦੇ ਵੀ ਭੁੱਲ ਕੇ ਦੱਖਣੀ ਦਿਸ਼ਾ ਜਾਂ ਬਾਥਰੂਮ ਦੇ ਨੇੜੇ ਤੁਲਸੀ ਦਾ ਪੌਦਾ ਨਹੀਂ ਰੱਖਿਆ ਹੋਣਾ ਚਾਹੀਦਾ। ਦੱਖਣ ਵਾਲੇ ਪਾਸੇ ਚੱਕ ਲਓ ਗਮਲਾ ਅੱਜੇ ਹੀ। ਹਮੇਸ਼ਾ ਹੀ ਗਮਲੇ ਨੂੰ ਚੌਕੀ ਜਾਂ ਚਬੂਤਰੇ 'ਤੇ ਰੱਖਣਾ, ਥੱਲੇ ਜ਼ਰੂਰ ਇੱਕ ਪਲੇਟ ਮਿਲ ਜਾਂਦੀ, ਉਹ ਰੱਖ ਲਓ ਜਾਂ ਚਬੂਤਰਾ ਬਣਾ ਲਓ, ਉੱਤੇ ਰੱਖੋ। ਬਾਕੀ ਪੌਦਿਆਂ ਤੋਂ ਥੋੜ੍ਹਾ ਉੱਚਾ ਸਨਮਾਨ ਦੇਣਾ ਹੈ, ਰਿਸਪੈਕਟ ਦੇਣੀ ਹੈ, ਕਿਉਂਕਿ ਉਹ ਤੁਹਾਡੇ ਲਈ ਧਾਰਮਿਕ ਪੌਦਾ ਤੁਹਾਡਾ। ਪੌਦੇ ਦਾ ਸਤਿਕਾਰ ਕਿੱਦਾਂ ਕਰਨਾ? ਲਾ ਲਿਆ ਬਸ, ਆਮ ਪੌਦਾ ਤਾਂ ਨਹੀਂ ਹੈ। ਮੈਂ ਤੁਹਾਨੂੰ ਪਹਿਲਾਂ ਕਰ ਦਿੱਤਾ ਕਿ ਸਾਨੂੰ ਐਕਸਟਰਾ ਕੇਅਰ ਕਰਨੀ ਪੈਣੀ ਹੈ ਜਿਹੜੇ ਧਰਮ ਨਾਲ ਜੁੜੇ ਸਾਡੇ ਪੌਦੇ ਨੇ ਜਾਂ ਦਰਖਤ ਨੇ ਜਾਂ ਰੁੱਖ ਨੇ। ਸੋ ਪੌਦੇ ਦਾ ਸਤਿਕਾਰ ਕਿਵੇਂ ਕਰਨਾ ਹੈ? ਰੋਜ਼ ਸਵੇਰੇ ਤੇ ਰੋਜ਼ ਸ਼ਾਮ ਪਾਣੀ ਚੜਾਓ, ਓਨਾ ਕੁ ਪਾਣੀ ਪਾਉਣਾ ਹੈ, ਓਵਰ ਵਾਟਰਿੰਗ ਕਰਕੇ ਉਹਨੂੰ ਜੜ੍ਹਾਂ ਨੂੰ ਉਹਦੀਆਂ ਨੂੰ ਗਾਲ ਨਹੀਂ ਦੇਣਾ। ਤੇ ਇੱਕ ਦੀਵਾ ਸਤਿਕਾਰ ਸਹਿਤ ਜਲਾਓ। ਮੰਗਲਵਾਰ ਤੇ ਐਤਵਾਰ ਕਦੇ ਵੀ ਪਾਣੀ ਨਹੀਂ ਪਾਇਆ ਜਾਂਦਾ ਤੁਲਸੀ ਮਾਤਾ ਨੂੰ ਤੁਲਸੀ ਦੇ ਗਮਲੇ 'ਚ। ਮੰਗਲਵਾਰ ਤੇ ਐਤਵਾਰ ਦੋ ਦੋ ਨੋਟ ਕਰ ਲਓ ਕੈਲੰਡਰ 'ਚ, ਇਹਨੂੰ ਪਾਣੀ ਨਹੀਂ ਪਾਉਣਾ। ਰਾਤ ਨੂੰ ਭੁੱਲ ਕੇ ਵੀ ਜਦੋਂ ਦੋ ਵੇਲਿਆਂ ਦਾ ਇੱਕ ਵੇਲਾ ਹੋ ਗਿਆ, ਸੂਰਿਆਸਤ ਹੋ ਗਿਆ, ਤਾਂ ਕਦੇ ਵੀ ਰਾਤ ਨੂੰ ਪੱਤਾ ਨਹੀਂ ਤੋੜਨਾ ਤੁਲਸੀ ਮਾਤਾ ਦਾ। ਸਿਰਫ ਸਾਫ਼ ਹੱਥਾਂ ਦੇ ਨਾਲ ਪਹਿਲਾਂ ਧੋ ਲਓ। ਜਦੋਂ ਤੁਸੀਂ ਵਰਤਣਾ ਹੈ ਆਮ ਦਿਨਾਂ 'ਚ ਤਾਂ ਸ਼ੁੱਧ ਮਨ ਦੇ ਨਾਲ ਹੀ ਪੱਤੇ ਨੂੰ ਤੋੜਨਾ ਹੈ, ਚੜਾਉਣਾ ਹੈ। ਇਹ ਤਾਂ ਪਤਾ ਹੀ ਹੈ ਖੰਡਿਤ ਪੱਤਾ ਨਹੀਂ ਚੜ੍ਹਦਾ। ਕਮੈਂਟ ਕਰਕੇ ਦੱਸੋ ਕਿ ਤੁਸੀਂ ਘਰ ਦੇ ਵਿੱਚ ਤੁਲਸੀ ਦਾ ਪੌਦਾ ਲਾਇਆ।
ਕਿਹੜੀ ਦਿਸ਼ਾ 'ਚ ਰੱਖਿਆ ਤੇ ਉਹ ਕਿਹੜੀ ਵੈਰਾਈਟੀ ਹੈ ਜਿਹੜੀ ਮੈਂ ਦੱਸੀ ਹੈ ਨਾ, ਚੋਂ ਕਿਹੜੀ ਵੈਰਾਈਟੀ ਹੈ, ਮੈਨੂੰ ਕਮੈਂਟ ਕਰਕੇ ਦੱਸਿਓ। ਹਰ ਵਾਰੀ ਵਾਂਗ ਰੇਅਰ ਉਪਾਅ ਦੱਸਣ ਲੱਗੀ ਹਾਂ। ਜੇ ਹਰ ਕੱਤੇ ਮਹੀਨੇ ਦੀ ਸ਼ੁਕਲ ਪੱਖ ਦੀ ਇਕਾਦਸ਼ੀ ਨੂੰ ਤੁਸੀਂ ਰੋਜ਼ ਸਵੇਰੇ ਤੁਲਸੀ ਦੇ ਪੌਦੇ ਹੇਠਾਂ ਘਿਓ ਦਾ ਦੀਵਾ ਲਗਾਤਾਰ ਜਗਾਉਂਦੇ ਹੋ ਤੇ ਓਮ ਨਮੋ ਭਗਵਤੇ ਵਾਸੁਦੇਵਾਏ, ਓਮ ਨਮੋ ਭਗਵਤੇ ਵਾਸੁਦੇਵਾਏ ਦਾ 11 ਵਾਰ ਜਪ ਕਰਦੇ ਹੋ, ਤਾਂ ਇਸ ਘਰ ਦੇ ਵਿੱਚ ਲਕਸ਼ਮੀ ਜੀ ਦੀ ਅਖੰਡ ਕਿਰਪਾ ਬਣੀ ਰਹਿੰਦੀ ਹੈ ਅਤੇ ਸਾਰੀਆਂ ਫਾਈਨਾਂਸ ਸੰਬੰਧੀ ਵਿੱਤੀ ਰੁਕਾਵਟਾਂ ਦੂਰ ਹੋ ਜਾਂਦੀਆਂ। ਇਸ ਲਈ 99% ਲੋਕਾਂ ਨੂੰ ਇਹ ਪਤਾ ਨਹੀਂ ਸੀ, ਕਰ ਲਿਓ। ਬਹੁਤ ਕੰਮ ਦੀਆਂ ਗੱਲਾਂ ਦੱਸੀਆਂ ਮੈਂ ਇਸ ਵੀਡੀਓ ਲਈ। ਇਹਨੂੰ ਆਪਣੇ ਜੀਵਨ ਵਿੱਚ ਅਪਣਾਓ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋਗੇ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ Dr 13 Kaur ਨੂੰ, ਹਾਈਪ ਦੀ ਆਪਸ਼ਨ ਦਬਾ ਦਿਓ। ਰੱਖੋ ਆਪਣਾ ਬਹੁਤ ਸਾਰਾ ਖਿਆਲ। Till then, bye bye.